900 ਰੁਪਏ ਦਾ ਪੱਖਾ, ਧਿਆਨ ਨਾਲ ਸੁਣ ਲਓ ਭਾਈ, 900 ਰੁਪਏ ਦਾ ਪੱਖਾ।
ਫਰਾਟਾ ਪੱਖਾ ਆਪਣੇ 1000 ਤੋਂ ਸ਼ੁਰੂ ਹੈ, 1000 ਰੁਪਏ ਤੋਂ ਸ਼ੁਰੂ।
ਜੀ, ਤਾਂ 1000 ਰੁਪਏ ਦੇ ਵਿੱਚ ਆਹ LED ਕਿੰਨੇ ਰੁਪਏ ਦੀ ਹੈ ਜੀ?
6000 ਤੋਂ ਸਟਾਰਟ ਹੈ ਆਪਣੇ ਕੋਲ ਜੀ।
6000 ਰੁਪਏ ਦੇ ਵਿੱਚੋਂ ਤੁਸੀਂ ਇੱਕ ਵਾਰ 6000 ਰੁਪਏ ਇਨਵੈਸਟ ਕਰੋ, ਇੱਕ ਸਾਲ ਦੇ ਵਿੱਚ ਅਗਰ LED ਨੂੰ ਕੁਝ ਹੋ ਜਾਂਦਾ ਤਾਂ ਸਿੱਧੂ ਭਾਈ ਸਾਹਿਬ ਬੈਠੇ ਨੇ, ਉਸ ਨੂੰ ਸਹੀ ਕਰਵਾ। ਕੀ ਅਗਰ ਤੁਹਾਡੇ ਕੋਲ ਬਜਾਜ ਫਾਈਨਾਂਸ ਦਾ ਕਾਰਡ ਨਹੀਂ ਜਾਂ ਕਿਸੇ ਬੈਂਕ ਦੀ ਤੁਹਾਡੇ ਕੋਲ ਅਥਾਰਟੀਜ਼ ਨਹੀਂ ਹੈਗੀ, ਤਾਂ ਤੁਸੀਂ ਟੈਨਸ਼ਨ ਨਾ ਲਓ, ਘਬਰਾਓ ਨਾ। ਤੁਸੀਂ ਸਿੱਧੂ ਦੀ ਦੁਕਾਨ ਦੇ ਉੱਤੇ ਕੋਈ ਵੀ ਸਮਾਨ ਇੱਕ ਵਿਸ਼ਵਾਸ ਬਣਾ ਕੇ ਉੱਤੇ ਆਸਾਨ ਕਿਸ਼ਤਾਂ ਦੇ ਉੱਤੇ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਅੱਜ ਅਸੀਂ ਸਿੱਧੂ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਆਏ ਹਾਂ, ਜੋ ਚੁੰਗੀ ਵਾਲੀ ਗਲੀ ਦੇ ਵਿੱਚ ਹੈ, ਜਿਸ ਦੇ ਦਰਵਾਜ਼ੇ ਤਿੰਨ ਨੇ। Budhlada ਦੇ ਵਿੱਚ ਇੱਕ ਇਕਲੌਤੀ ਦੁਕਾਨ ਆ ਜਿਹਦੇ ਤਿੰਨ ਦਰਵਾਜ਼ੇ ਨੇ, ਉਹ ਵੀ ਚੁੰਗੀ ਵਾਲੀ ਗਲੀ ਦੇ ਵਿੱਚ। ਅਸੀਂ ਇਸ ਦੀ ਐਡ ਪਹਿਲਾਂ ਵੀ ਕੀਤੀ ਸੀ ਤੇ ਇੱਕ ਅੱਜ ਦੁਬਾਰਾ ਫੇਰ ਕਰਨ ਦੇ ਲਈ ਅਸੀਂ ਆਏ ਹਾਂ। ਤੇ ਕੀ ਕੀ ਆਫਰਾਂ ਤੁਹਾਡੇ ਲਈ ਜਿਹੜੇ ਲੈ ਕੇ ਆਏ ਨੇ, ਕੀ ਕੀ ਤੁਹਾਡਾ ਜਿਹੜਾ ਇਹ ਬੈਨੀਫਿਟ ਕਰ ਸਕਦੇ ਨੇ, ਅਸੀਂ ਤੁਹਾਡੇ ਫਾਇਦੇ ਦੀ ਹੀ ਗੱਲ ਕਰਦੇ ਹਾਂ ਹਮੇਸ਼ਾ, ਤਾਂ ਗੱਲਬਾਤ ਕਰਦੇ ਹਾਂ। ਸਿੱਧੂ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਕੀ ਹਾਲ ਹੈ ਜੀ?
ਨਮਸਕਾਰ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂ ਬਾਈ ਸਿੱਧੂ, ਸਿੱਧੂ ਕੀ ਕੀ ਅੱਜ ਲੈ ਕੇ ਆਏ ਵੀਰੇ, ਬੈਨੀਫਿਟ ਕੀ ਕੀ ਲੈ ਕੇ ਆਏ ਆ?
ਬਹੁਤ ਵਧੀਆ, ਠੀਕ ਠਾਕ ਜੀ, ਵਧੀਆ।
ਪਹਿਲਾਂ ਵੀ ਤੁਸੀਂ ਬੜੇ ਬੈਨੀਫਿਟ ਦਿੱਤੇ, ਬੜਾ ਰਸ਼ ਰਿਹਾ ਤੁਹਾਡੇ ਕੋਲ, ਤੇ ਅੱਜ ਕੀ ਬੈਨੀਫਿਟ ਸਾਡੇ ਜਿਹੜੇ ਫਾਲੋਅਰ ਨੇ ਜਾਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਨੇ, ਕੀ ਲੈ ਕੇ ਆ ਰਹੇ ਹੋ?
ਹਾਂਜੀ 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 ਹਾਂਜੀ। ਤੇ ਆਪਣੇ ਕੋਲ ਜ਼ਿੰਕ ਦਾ ਹੈ ਜੀ ਬਾਕਸ ਹੈ ਜੀ, ਇਹ 4 ਸਾਲ ਫਰੀ ਹੈਗਾ, ਇਹ 1500 ਰੁਪਏ ਦੇ ਵਿੱਚ।
ਜੀ ਜੀ ਜੀ। 1500 ਰੁਪਏ ਦਾ ਜਿੰਕ ਦਾ ਜਿਹੜਾ ਬਾਕਸ ਹੈਗਾ, ਤੁਸੀਂ ਆਪਦੇ ਘਰ ਟੈਲੀਵਿਜ਼ਨ ਦੇ ਆਪਣੇ LCD ਦੇ ਰਾਹੀਂ ਤੁਸੀਂ ਫ੍ਰੀ ਦੇ ਵਿੱਚ ਜਿਹੜੇ ਇਸ ਦੇ ਵਿੱਚ ਚੈਨਲ ਚੱਲਦੇ ਨੇ, ਉਹ ਤੁਸੀਂ ਜਿਹੜੀਆਂ ਦੇਖ ਸਕਦੇ ਹੋ ਜੀ।
ਹਾਂਜੀ ਹਾਂਜੀ।
ਹੋਰ ਕੀ ਹੈ ਜੀ ਆਪਣੇ ਕੋਲ?
ਆਹ ਪੱਖਾ ਜੀ ਆਪਣੇ ਕੋਲੇ ਮਿਓਰ ਦਾ ਪੱਖਾ ਜੀ, 900 ਰੁਪਏ ਦਾ ਪੱਖਾ ਜੀ, 900 ਰੁਪਏ ਪੱਖਾ ਜੀ।
ਜੀ ਜੀ। 900 ਰੁਪਏ ਦਾ? ਪੱਕੀ ਗੱਲ ਦੱਸੀ, 900 ਰੁਪਏ ਦਾ ਪੱਖਾ, 900 ਰੁਪਏ ਦਾ ਪੱਖਾ, ਧਿਆਨ ਨਾਲ ਸੁਣ ਲਓ ਭਾਈ, 900 ਰੁਪਏ ਦਾ ਪੱਖਾ ਸਿੱਧੂ ਦੀ ਦੁਕਾਨ ਤੇ, ਤਿੰਨ ਦਰਵਾਜ਼ੇ ਵਾਲੀ ਤੇ।
ਹਾਂਜੀ ਹਾਂਜੀ, ਪੱਕਾ ਪੱਖਾ ਜੀ। ਬਾਕੀ ਸਾਰੀ ਕੰਪਨੀ ਪੱਖੇ ਆਪਣੇ ਕੋਲੇ, ਰਾਜਦੂਤ ਹੋ ਗਿਆ, ਕੈਂਟ ਹੋ ਗਿਆ ਜਿਵੇਂ, ਤੇ ਓਰੀਐਂਟ ਹੋ ਗਿਆ, ਸਾਰੇ ਸਾਰੇ ਪੱਖੇ ਨੇ ਆਪਣੇ ਕੋਲ।
ਜੀ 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 ਜੀ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਦੁਕਾਨ ਦਾ ਸਾਰਾ ਦਿਖਾ ਦਿੱਤਾ ਜਾਵੇ, ਕੀ ਕੀ ਸਮਾਨ ਇਸ ਦੁਕਾਨ ਦੇ ਵਿੱਚ ਖਚਾ ਖਚ ਭਰਿਆ ਪਿਆ। ਤੇ ਇਸ ਤੋਂ ਇਲਾਵਾ ਇਸ ਦੁਕਾਨ ਦਾ ਬਾਈ ਜੀ ਦੱਸ ਰਹੇ ਨੇ ਕਿ ਸਾਡਾ ਜਿਹੜਾ ਬਾਕੀ ਸਮਾਨ ਆ ਉਹ ਗੋਦਾਮ ਦੇ ਵਿੱਚ ਪਿਆ, ਸਾਡੇ ਦੁਕਾਨ ਦੀ ਛੋਟੀ ਜਿਹੀ ਦੁਕਾਨ ਦੇ ਵਿੱਚ ਕੋਈ ਸਮਾਨ ਨਹੀਂ ਘਟਦਾ। ਤਾਂ ਹੋਰ ਕੀ ਕਹਿ ਰਹੇ ਹੋ ਜੀ?
ਫਰਾਟਾ ਪੱਖਾ ਆਪਣੇ 1000 ਤੋਂ ਸ਼ੁਰੂ ਹੈ, 1000 ਰੁਪਏ ਤੋਂ ਸ਼ੁਰੂ।
ਜੀ, ਤਾਂ 1000 ਰੁਪਏ ਦੇ ਵਿੱਚ ਫਰਾਟਾ ਪੱਖਾ ਜਿਹੜਾ ਸ਼ੁਰੂਆਤ ਹੈ। ਤਾਂ ਹੋਰ ਕੀ ਕੀ ਤੁਹਾਡੇ ਕੋਲ ਹੈ ਜੀ?
ਕੂਲਰ ਹੈਗਾ ਆਪਣੇ 3200 ਤੋਂ ਸਟਾਰਟ।
3200 ਰੁਪਏ ਚ ਕੂਲਰ ਸਟਾਰਟ। ਹੋਰ ਕੀ ਹੈ ਜੀ?
ਹਾਂਜੀ ਹਾਂਜੀ। ਤੇ ਹੋਰ ਏਸੀ ਹੋ ਗਿਆ ਆਪਣੇ ਕੋਲ ਜੀ,
ਜੀ, ਏਸੀ ਵੀ ਹੈ ਜੀ। ਕਮਾਲ ਕਰਤੀ, ਛੋਟੀ ਜੀ ਦੁਕਾਨ ਦੇ ਉੱਤੇ ਏਸੀ ਕੰਪਨੀ ਦੇ, ਕਮਾਲ ਹੀ ਹੋ ਗਈ, ਕਮਾਲ। ਹੋਰ ਦੱਸੋ।
ਤੇ ਇਨਵਰਟਰ ਬੈਟਰੀ ਹੋ ਗਈ ਆਪਣੇ ਕੋਲ ਜੀ,
ਇਨਵਰਟਰ ਬੈਟਰੀ ਵੀ ਨੇ ਤੇ ਗੁੱਡ ਪਾਵਰ ਦੇ ਜੀ। ਤੇ ਹੋਰ ਕੀ ਹੈ ਜੀ ਆਪਣੇ ਕੋਲ?
ਗੁੱਡਬਾਲ ਲਿਵਗਾਰਡ ਹੋ, ਗੁੱਡ ਪਾਵਰ ਹੋ ਗਿਆ ਜੀ, ਤੇ ਮੋਟੋਟੈਕ ਹੋ ਗਿਆ,
ਜੀ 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 ਜੀ।
ਜੀ। ਤੇ
ਤੇ ਬਾਕੀ ਇੰਡਕਸ਼ਨ ਚੁੱਲ੍ਹੇ ਹੋ ਗਏ ਜੀ।
ਜੀ, ਤੇ ਹੋਰ ਕੀ ਕੀ ਹੈ ਤੁਹਾਡੇ ਕੋਲੋਂ?
ਤੇ LED ਹੈ ਜੀ, ਆ ਕੱਢੇ LED, ਉਹ ਕੱਢ ਦੇ ਪਰੋਂ।
LED ਦਿਖਾਓ ਭਾਜੀ। LED ਕਿਹੜੀ LED ਦੀ ਤੁਸੀਂ ਬੜੀ ਗੱਲ ਕਰ ਰਹੇ ਹੋ ਸ਼ੁਰੂ ਤੋਂ ਹੀ? ਆਹ LED ਕਿੰਨੇ ਰੁਪਏ ਦੀ ਹੈ ਜੀ?
6000 ਤੋਂ ਸਟਾਰਟ ਹੈ ਆਪਣੇ ਕੋਲ ਜੀ,
6000 ਰੁਪਏ ਦੇ ਵਿੱਚੋਂ। ਆਹ ਕਿੰਨੇ ਰੁਪਏ 'ਚ?
ਸਟਾਰਟ ਜੀ 6000 ਤੋਂ ਸਟਾਰਟ ਹੈ ਜੀ।
6000 ਰੁਪਏ ਦੇ ਵਿੱਚ ਤੁਸੀਂ ਆਪਣੇ ਘਰ LED ਲੈ ਕੇ ਜਾ ਸਕਦੇ ਹੋ 6000 ਰੁਪਏ ਦੇ ਵਿੱਚ।
ਬਾਕੀ ਵੱਧ ਤੋਂ ਵੱਧ ਜਿੰਨੇ ਮਰਜ਼ੀ।
ਤੇ ਗਰੰਟੀ ਵਾਰੰਟੀ, ਗਰੰਟੀ
ਗਾਰੰਟੀ ਸਾਲ ਦੀ ਗਾਰੰਟੀ ਹੈ ਜੀ।
ਇੱਕ ਸਾਲ ਦੇ ਵਿੱਚ ਤੁਸੀਂ ਇੱਕ ਵਾਰ 6000 ਰੁਪਏ ਇਨਵੈਸਟ ਕਰੋ, ਇੱਕ ਸਾਲ ਦੇ ਵਿੱਚ ਅਗਰ LED ਨੂੰ ਕੁਝ ਹੋ ਜਾਂਦਾ ਤਾਂ ਸਿੱਧੂ ਭਾਈ ਸਾਹਿਬ ਬੈਠੇ ਨੇ ਉਸ ਨੂੰ ਸਹੀ ਕਰਵਾਉਣ ਦੇ ਲਈ।
ਬਾਕੀ ਉਸ ਤੋਂ ਬਾਅਦ ਕੰਪਨੀ ਦੀ ਆ ਗਈ ਬਾਈ ਕੋਈ ਦੀ ਜੀ, ਦਿਖਾਈ ਮਾੜਾ ਜਿਹਾ।
ਜੀ ਜੀ ਜੀ। ਤਾਂ ਇਹ ਕੰਪਨੀ ਦੀ ਅਗਰ ਤੁਸੀਂ ਮਨ 'ਚ ਡਾਊਟ ਰਹਿੰਦਾ ਕਿ ਅਸੀਂ ਕੰਪਨੀ ਦੀ ਚੀਜ਼ ਲਵਾਉਣੀ ਹੈ ਤਾਂ ਤੁਸੀਂ ਆਪਣੇ ਘਰੇ ਕੰਪਨੀ ਦੀ ਲਗਵਾ ਸਕਦੇ ਹੋ। ਤੇ ਇਹ ਕਿੰਨੇ ਰੁਪਏ ਦੀ ਪੈਣੀ ਹੈ ਜੀ?
ਇਹ ਆਪਾਂ ਉਸ ਹਿਸਾਬ ਨਾਲ ਦੇਖ ਲਿਆ ਜਿਵੇਂ ਆਪਣਾ ਕਿਸ਼ਤਾ ਕਰਵਾ ਲਾ ਜੀ, ਕਿਸ਼ਤਾ ਆਪਾਂ ਸਮਾਨ ਦੇਣਾ ਜੀ।
ਨਹੀਂ, ਕਿਸ਼ਤਾਂ ਦੀ ਤੁਸੀਂ ਛੱਡੋ, ਉਹ ਕੈਸ਼ ਕਿੰਨੇ ਦੀ ਪੈ ਜਾਏਗੀ?
ਇਹ 7500 ਦੀ ਹੈ ਜੀ।
7500 ਰੁਪਏ ਦੀ ਹੈਗੀ ਹੈ ਜੀ। ਤਾਂ ਇੱਕ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਤੁਸੀਂ ਬਜਾਜ ਫਾਈਨਾਂਸ ਕਰਦੇ ਹੋ ਤੇ ਇੱਕ ਤੁਸੀਂ ਆਪਦਾ ਫਾਈਨਾਂਸ ਵੀ ਕਰਦੇ ਹੋ?
ਹਾਂਜੀ ਜੀ, ਅਸੀਂ ਸਾਰੇ ਆਪਣੇ ਕੋਲ ਸਾਰੇ ਸਕੀਮਾਂ ਨੇ ਜੀ।
ਜੀ
ਆਪਣੇ ਬਜਾਜ ਤੇ ਆਪਾਂ ਮਾਲ ਦਿੰਦੇ ਜੀ, ਤੇ ਆਪਾਂ ਆਪਦੇ ਕੋਲੇ ਪਰਸਨਲ ਲੋਨ ਵੀ ਕਰ ਦਿੰਦੇ ਜੀ।
ਜੀ। ਤੇ ਇਹ ਬਹੁਤ ਵੱਡੀ ਗੱਲ ਹੈ, ਪਰਸਨਲ ਲੋਨ ਬਾਈ ਜੀ ਵੱਲੋਂ ਕੀਤਾ ਜਾਂਦਾ।
ਹਾਂਜੀ ਹਾਂਜੀ,
ਕਿੰਨਾ ਦਾ ਕੀਤਾ ਜਾਂਦਾ? ਉਹਨਾਂ ਦਾ ਸਿੰਬਲ ਦੇਖਿਆ ਜਾਂਦਾ, ਕੀ ਦੇਖਿਆ ਜਾਂਦਾ ਜਿਹੜੇ ਦੂਜੇ ਬੰਦੇ ਹੁੰਦੇ
ਸਿੰਪਲ ਵੀ ਦੇਖਿਆ, ਬਾਕੀ ਥੋੜ੍ਹੀ ਬਹੁਤ ਜਿਵੇਂ ਆਪਾਂ ਜ਼ਿੰਮੇਵਾਰੀ ਲੈਂਦੇ ਜੀ, ਬਸ ਉਸ ਹਿਸਾਬ ਨਾਲ ਆਪਾਂ ਦੇ ਦੇਣਾ।
ਜੀ? ਜੇ ਬੰਦਾ ਪਟਿਆਲੇ ਤੋਂ ਲੈਣ ਆ ਜਾਏ ਤੁਹਾਡੇ ਕੋਲੋਂ ਤੇ ਜ਼ਿੰਮੇਵਾਰੀ ਨਾ ਦੇਵੇ
ਕੋਈ ਗੱਲ ਨਹੀਂ, ਦੇ ਦਾਂਗੇ, ਕੋਈ ਚੱਕਰ ਨਹੀਂ। ਕੋਈ ਗੱਲ ਨਹੀਂ, ਉਹ ਸਿੰਪਲ ਚੈੱਕ ਕਰੇ ਜਾਣਗੇ ਉਸ ਹਿਸਾਬ ਨਾਲ, ਕੋਈ ਚੱਕਰ ਨਹੀਂ ਆ।
ਜੀ। ਤਾਂ ਬਾਈ ਜੀ ਕਹਿ ਰਹੇ ਨੇ ਕਿ ਅਗਰ ਤੁਹਾਡੇ ਕੋਲ ਬਜਾਜ ਫਾਈਨਾਂਸ ਦਾ ਕਾਰਡ ਨਹੀਂ ਜਾਂ ਕਿਸੇ ਬੈਂਕ ਦੀ ਤੁਹਾਡੇ ਕੋਲ ਅਥਾਰਟੀਜ਼ ਨਹੀਂ ਹੈਗੀ ਤਾਂ ਤੁਸੀਂ ਟੈਨਸ਼ਨ ਨਾ ਲਓ, ਘਬਰਾਓ ਨਾ। ਤੁਸੀਂ ਸਿੱਧੂ ਦੀ ਦੁਕਾਨ ਦੇ ਉੱਤੇ ਕੋਈ ਵੀ ਸਮਾਨ ਇੱਕ ਵਿਸ਼ਵਾਸ ਬਣਾ ਕੇ ਉੱਤੇ ਆਸਾਨ ਕਿਸ਼ਤਾਂ ਦੇ ਉੱਤੇ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ। ਤਾਂ ਬਹੁਤ ਹੀ ਵੱਡੇ ਦਿਲ ਦੀ ਗੱਲ ਕੀਤੀ ਆ ਸਿੱਧੂ ਜੀ, ਬਹੁਤ ਬਹੁਤ ਵਧਾਈਆਂ। ਹੋਰ ਕੀ ਕਹਿ ਰਹੇ ਹੋ ਜੀ?
ਹਾਂਜੀ ਹਾਂਜੀ। ਹੋਰ ਆਪਣੇ ਗੋਦਾਮ ਦੇ ਵਿੱਚ ਇੱਥੋਂ ਹੀ ਸਮਾਨ ਪਿਆਗਾ, ਉੱਥੇ ਦਿਖਾ ਦਿੰਦਾ ਤੁਹਾਨੂੰ ਸਾਰਾ ਫੈਕਟਰੀ ਦੇ ਵਿੱਚ ਪਿਆ।
ਜੀ ਜੀ। ਤਾਂ ਅਸੀਂ ਗੋਦਾਮ ਦੇਖਣਾ ਚਾਹਾਂਗੇ, ਸਿੱਧੂ ਦੇ ਗੋਦਾਮ 'ਚ ਕੀ ਸਮਾਨ ਹੈ। ਸਿੱਧੂ ਦੇ ਅਸੀਂ ਇਸ ਵਕਤ ਗੋਦਾਮ ਦੇ ਵਿੱਚ ਆ। ਸਿੱਧੂ ਜੀ, ਕੀ ਕੁਛ ਹੈ ਤੁਹਾਡੇ ਗੋਦਾਮ 'ਚ?
ਆਪਣੇ ਗੋਦਾਮ ਦੇ ਕੂਲਰ ਆ ਗਏ ਜੀ, ਤੇ ਫਰਿੱਜ ਆ ਗਿਆ, ਤੇ ਵਾਸ਼ਿੰਗ ਮਸ਼ੀਨ ਆ ਗਈ, Electronic ਦਾ ਹਰ ਸਮਾਨ ਆਪਣੇ ਕੋਲੇ,
ਜੀ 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 ਜੀ। ਇਲੈਕਟ੍ਰੋਨਿਕਸ ਦਾ ਸਾਰਾ ਸਮਾਨ ਤੁਹਾਡੇ ਕੋਲ ਉਪਲਬਧ ਹੈ।
ਹਰ ਸਮਾਨ ਜੀ Electronic. ਹਾਂਜੀ ਹਾਂਜੀ,
ਤਾਂ ਸਿੱਧੂ ਜੀ ਕਹਿ ਰਹੇ ਨੇ ਕਿ ਇਲੈਕਟ੍ਰੋਨਿਕਸ ਦਾ ਸਮਾਨ ਸਾਡੇ ਲਵੇ ਸਭ ਉਪਲਬਧ ਹੈ। ਤਾਂ ਇਹਨਾਂ ਨੇ, ਮੈਂ ਫਿਰ ਦੁਬਾਰਾ ਰਿਪੀਟ ਕਰਦਾ, ਤੁਸੀਂ ਆਸਾਨ ਕਿਸ਼ਤਾਂ ਦੇ ਰਾਹੀਂ ਆਪਦੇ ਘਰ ਆਪਣਾ ਪੱਖੇ, ਆਪਣਾ ਫਰਿੱਜ, AC, ਕੁਛ ਵੀ ਤੁਸੀਂ ਆਪਣੇ ਆਸਾਨ ਕਿਸ਼ਤਾਂ ਦੇ ਉੱਤੇ ਆਪਣੇ ਘਰ ਲਗਵਾ ਸਕਦੇ ਹੋ। ਤਾਂ ਸਿੱਧੂ ਜੀ ਕਹਿੰਦੇ ਅਗਰ ਬਜਾਜ ਫਾਈਨੈਂਸ ਦਾ ਤੁਹਾਡੀ ਜਿਹੜਾ ਨਹੀਂ ਹੁੰਦਾ ਤਾਂ ਉਹ ਤੁਸੀਂ ਆਪਣਾ ਇਸ ਬਾਈ ਦੇ ਆਪ ਵੀ ਇਹ ਇੰਸ਼ੋਰੈਂਸ ਕਰਦੇ ਨੇ, ਆਪ ਵੀ ਇਹ ਜਿਹੜਾ ਲੋਨ ਦਿੰਦੇ ਨੇ। ਤਾਂ ਇਹ ਉਸ ਬੰਦੇ ਨੂੰ ਲੋਨ ਮਿਲੇਗਾ ਜਿਹਦਾ ਕਰੈਕਟਰ ਸਹੀ ਹੋਵੇਗਾ। ਕਰੈਕਟਰ ਸਹੀ ਵਾਲੇ ਤੁਸੀਂ ਸਿੱਧੂ ਦੇ ਨੀਚੇ ਡਿਸਪਲੇ ਦਿੱਤੇ ਉੱਤੇ ਨੰਬਰ 'ਤੇ ਕੰਟੈਕਟ ਕਰਕੇ ਸਿੱਧੂ ਦੇ ਐਡਰੈਸ ਉੱਤੇ ਆ ਕੇ, ਤੇ ਜੇ ਕੋਈ ਬੰਦਾ ਲੁਧਿਆਣੇ ਤੋਂ ਲੈਣ ਆਵੇ ਉਹਨੂੰ ਦੇ ਦੋਗੇ ਤੁਸੀਂ?
ਦੇ ਦਾਂਗੇ ਜੀ।
ਤਾਂ ਲੁਧਿਆਣਾ, ਚੰਡੀਗੜ੍ਹ, ਪਟਿਆਲਾ, ਕਿਸੇ ਵੀ ਸਾਡੀ ਜਿਹੜੀ ਅੰਬਾਲਾ, ਕਿਤੋਂ ਵੀ ਸਾਡੀ ਹਰਿਆਣਾ, ਪੰਜਾਬ, ਕਿਤੋਂ ਵੀ ਸਾਡੀ ਇਹ ਵੀਡੀਓ ਦੇਖੀ ਜਾ ਰਹੀ ਆ, ਕਿਤੇ ਵੀ ਏਰੀਏ 'ਚ, ਚਾਹੇ ਉਹ ਹਿਮਾਚਲ ਪ੍ਰਦੇਸ਼ ਹੈ, ਤਾਂ ਤੁਸੀਂ ਸਿੱਧੂ ਦੀ ਦੁਕਾਨ ਦੇ ਉੱਤੇ ਆ ਕੇ ਬੇਝਿਜਕ ਹੋ ਕੇ ਸਮਾਨ ਤੁਸੀਂ ਆਪਦੇ ਘਰ ਲੈ ਕੇ ਜਾ ਸਕਦੇ ਹੋ ਬਿਲਕੁਲ ਆਸਾਨ ਕਿਸ਼ਤਾਂ ਦੇ ਉੱਤੇ।
ਠੀਕ ਹੈ ਜੀ। ਹਾਂਜੀ ਹਾਂਜੀ, ਦੇ ਦਾਂਗੇ।
ਤੇ ਅਗਰ ਕੈਸ਼ ਲੈਣੀ ਹੈ ਤਾਂ ਕੈਸ਼ ਬਿਲਕੁਲ ਵੀ ਉਹ ਵੀ ਘੱਟ ਰੇਟਾਂ ਤੇ। ਮਿਲਦੇ ਆ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਸਾਨੂੰ ਇਜਾਜ਼ਤ, ਧੰਨਵਾਦ।